ਪ੍ਰਸ਼ੋਤਮ ਪੱਤੋ ਦੀ ਰਚਨਾ, ਗਿਲਾ ਕਾਹਦਾ। ਲੋਕੋ, ਗੱਲ ਮੈਂ ਆਪਣੇ ਯਾਰ ਦੀ ਕੀਤੀ ਤਾਂ ਗਿਲਾ ਕਾਹਦਾ? ਲੋਕੋ, ਮੈਂ ਗੱਲ ਆਪਣੇ ਯਾਰ ਦੀ ਕੀਤੀ ਤਾਂ ਗਿਲਾ ਕਾਹਦਾ? ਮਨ ਨੂੰ ਹੌਲਾ ਕਰਨ ਲਈ ਗੱਲ ਕੀਤੀ ਤਾਂ ਗਿਲਾ ਕਾਹਦਾ? ਮਨ ਨੂੰ ਹੌਲਾ ਕਰਨ ਲਈ ਗੱਲ ਕੀਤੀ ਤਾਂ ਗਿਲਾ ਕਾਹਦਾ? ਯਾਰ ਮੇਰਾ ਖੁਸ਼ਬੋਈ ਵਾਂਗ ਘੁਲ ਗਿਆ ਮੇਰੇ ਸਾਹਾਂ ਵਿੱਚ। ਯਾਰ ਮੇਰਾ ਖੁਸ਼ਬੋਈ ਵਾਂਗ ਘੁਲ ਗਿਆ ਮੇਰੇ ਸਾਹਾਂ ਵਿੱਚ। ਮਸਤੀ ਵਿੱਚ ਜਦੋਂ ਝੂਮ ਉੱਠਿਆ, ਦੱਸੋ ਤਾਂ ਗਿਲਾ ਕਾਹਦਾ? ਦੋਸਤੀ ਨੂੰ ਸੋਚ ਦੀਆਂ ਅੱਖਾਂ ਨਾਲ ਨਾ ਵੇਖੋ, ਨਾ ਪਰਖੋ ਯਾਰੋ। ਦੋਸਤੀ ਨੂੰ ਸੋਚ ਦੀਆਂ ਅੱਖਾਂ ਨਾਲ ਨਾ ਵੇਖੋ, ਨਾ ਪਰਖੋ ਯਾਰੋ। ਗੱਲ ਤਾਂ ਲਾਟ ਨੇ ਹੱਸ ਕੇ ਪਤੰਗੇ ਦੀ ਕੀਤੀ ਤਾਂ ਗਿਲਾ ਕਾਹਦਾ? ਗੱਲ ਤਾਂ ਲਾਟ ਨੇ ਹੱਸ ਕੇ ਪਤੰਗੇ ਦੀ ਕੀਤੀ ਤਾਂ ਗਿਲਾ ਕਾਹਦਾ? ਵਿਯੋਗ ਨੂੰ ਕਿਵੇਂ ਦੱਸੇ, ਕੂਕੇ ਤੇ ਕੁਰਲਾਵੇ, ਨਾ ਚੈਨ ਪਾਵੇ। ਵਿਯੋਗ ਨੂੰ ਕਿਵੇਂ ਦੱਸੇ, ਕੂਕੇ ਤੇ ਕੁਰਲਾਵੇ, ਨਾ ਚੈਨ ਪਾਵੇ। ਇਹ ਪੁਕਾਰ ਨਹੀਂ ਪਪੀਹੇ ਦੀ ਧਾਹ ਹੈ ਤਾਂ ਗਿਲਾ ਕਾਹਦਾ? ਇਹ ਪੁਕਾਰ ਨਹੀਂ ਪਪੀਹੇ ਦੀ ਧਾਹ ਹੈ ਤਾਂ ਗਿਲਾ ਕਾਹਦਾ? ਪਿਆਰ ਬਿਨਾਂ ਕੋਈ ਰਹਿ ਨਹੀਂ ਸਕਦਾ, ਜਿਉ ਨਹੀਂ ਸਕਦਾ। ਪਿਆਰ ਬਿਨਾਂ ਕੋਈ ਰਹਿ ਨਹੀਂ ਸਕਦਾ, ਜਿਉ ਨਹੀਂ ਸਕਦਾ। ਚੱਕਵੀ ਹੌਕੇ ਲੈਂਦੀ, ਯਾਰ ਬੁਲਾਉਂਦੀ ਤਾਂ ਗਿਲਾ ਕਾਹਦਾ? ਚੱਕਵੀ ਹੌਕੇ ਲੈਂਦੀ, ਯਾਰ ਬੁਲਾਉਂਦੀ ਤਾਂ ਗਿਲਾ ਕਾਹਦਾ? ਮੈਂ ਦੀਵਾਨਾ ਮਸਤਾਨਾ, ਮੇਰਾ ਖਾਲੀ ਹੈ ਅਕਲਾਂ ਦਾ ਖਜ਼ਾਨਾ। ਮੈਂ ਦੀਵਾਨਾ ਮਸਤਾਨਾ, ਮੇਰਾ ਖਾਲੀ ਹੈ ਅਕਲਾਂ ਦਾ ਖਜ਼ਾਨਾ। ਪੱਤੋ ਦੀ ਰਜ਼ਾ ਵਿੱਚ ਜਿਉਂਦਾ ਹੈ ਤਾਂ ਗਿਲਾ ਕਾਹਦਾ? ਪੱਤੋ ਦੀ ਰਜ਼ਾ ਵਿੱਚ ਜਿਉਂਦਾ ਹੈ ਤਾਂ ਗਿਲਾ ਕਾਹਦਾ?